ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ 49 ਜਿਹੜਾ ਸੀਗਾ ਸਾਡਾ 380 497 ਦਾ ਜਿਹੜਾ ਅਸੀਂ ਦਰਜ ਕੀਤਾ ਸੀਗਾ ਮਜੀਠਾ ਰੋਡ ਦੇ ਵਿੱਚ, ਉਹਦੇ ਵਿੱਚ ਅਸੀਂ ਕਰ ਰਹੇ ਹਾਂ। ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਕੇਵੀ ਜਿਊਲਰਸ ਹੈਗੇ ਨੇ ਜਿਹੜੇ ਮਜੀਠਾ ਰੋਡ ਦੇ ਉੱਤੇ, ਰਾਤ ਨੂੰ ਸੰਨ੍ਹ ਲਾ ਕੇ ਇਹਨਾਂ ਦੇ ਵਿੱਚੋਂ ਜਿਹੜੀ ਸੀਗੀ, ਇਹਨਾਂ ਦੇ ਜੁਐਲਰੀ ਸ਼ਾਪ ਦੇ ਵਿੱਚੋਂ ਜਿਹੜੀ ਸੀਗੀ ਜੁਐਲਰੀ ਲੁੱਟੀ ਗਈ ਸੀਗੀ, ਜਿਹੜੀ ਕਿ ਸਾਨੂੰ ਬੜੀ ਸਾਡੀ ਟੀਮ ਨੇ ਮਿਹਨਤ ਕਰਕੇ ਜਿਹੜੀ ਹੈਗੀ ਆ, ਮੈਂ ਕਹਾਂ ਕਿ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਇਸ ਦੇ ਵਿੱਚੋਂ ਕਰਕੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਉਹਨਾਂ ਵੱਲੋਂ ਕੀਤੀ ਗਈ ਜਿਹੜੀ 9 ਕਿਲੋ ਚਾਂਦੀ ਸੀਗੀ ਉਸ ਜੁਐਲਰੀ ਸ਼ਾਪ ਦੇ ਵਿੱਚੋਂ, ਉਹ ਬਰਾਮਦ ਕਰ ਲਈ ਔਰ ਬਾਕੀ ਦੀ ਜਿਹੜੀ ਹੈਗੀ ਆ ਆਊਟ ਆਫ ਸਟੇਟ ਇਹਨਾਂ ਨੇ ਵੇਚੀ ਹੈਗੀ ਆ, ਉਹ ਵੀ ਅਸੀਂ ਰਿਮਾਂਡ ਲੈ ਲਿਆ ਜਿਹਨਾਂ ਦਾ ਮਾਨਯੋਗ ਤੋਂ, ਤੇ ਜਿਹੜੀ ਹੈਗੀ ਆ ਉਹਨਾਂ ਨੂੰ ਜਿਹੜੀ ਹੈਗੀ ਆ ਰਿਕਵਰੀ ਕੀਤੀ ਜਾਵੇਗੀ।
ਉਮਰ ਕਿੰਨੀ ਜੀ ਵਿਸ਼ਾ ਇਹਨਾਂ ਦਾ?
ਇਹਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚਾਰ ਜਿਹੜੇ ਹੈਗੇ ਆ ਅਸੀਂ ਦੋਸ਼ੀ ਜਿਹੜੇ ਹੈਗੇ ਆ ਇਹਦੇ ਵਿੱਚ ਗ੍ਰਿਫਤਾਰ ਕੀਤੇ ਆ। ਇਹਦੇ ਵਿੱਚ ਹਰਪ੍ਰੀਤ ਸਿੰਘ ਹੈਪੀ ਹੈਗਾ, ਬਿਕਰਮਜੀਤ ਸਿੰਘ ਉਰਫ ਕਾਕਾ ਹੈਗਾ, ਲਵਜੀਤ ਸਿੰਘ ਲਵ ਔਰ ਅਰੁਣ ਕੁਮਾਰ ਉਰਫ ਸਾਬੋ ਹੈਗਾ। ਇਹਨਾਂ ਚਾਰਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਵਿੱਚੋਂ ਜਿਹੜਾ ਲਵਪ੍ਰੀਤ ਹੈਗਾ, ਇਹਦੇ ਉੱਤੇ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਇਹਦੇ ਉੱਤੇ ਪਹਿਲਾਂ ਵੀ 376 ਦਾ ਇੱਕ ਮੁਕੱਦਮਾ ਦਰਜ ਹੈਗਾ।
ਸਰ, ਇਹਨਾਂ ਨੂੰ ਕੋਈ ਆਪਣਾ ਅੰਦਰੂਨੀ ਖਬਰ ਸੀ ਕੋਈ?
ਨਹੀਂ, ਇਹਨਾਂ ਨੇ ਰੈਕੀ ਕੀਤੀ ਸੀ। ਰੈਕੀ ਕਰਕੇ ਉਸ ਤੋਂ ਬਾਅਦ ਚ ਇਹਨਾਂ ਨੇ ਜਿਹੜੀ ਆਪਣੀ ਛੈਣੀ ਹਥੌੜਾ ਪ੍ਰੋਕਿਉਰ ਕਰਕੇ ਕਿਤੋਂ ਲੈ ਕੇ ਜਿਹੜਾ ਸੀਗਾ ਮੱਛੀ ਮੰਡੀ ਵਾਲੀ ਆਪਣੀ ਹੈਗੀ ਲੋਹੇ ਦੀ ਮਾਰਕੀਟ, ਉੱਥੋਂ ਲੈ ਕੇ ਇਹਨਾਂ ਨੇ ਫਿਰ ਰਾਤ ਨੂੰ ਜਿਹੜੇ ਸੀਗੇ 3-4 ਘੰਟੇ ਦੇ ਬਾਅਦ ਜਿਹੜੀ ਹੈਗੀ ਆ ਉਹ ਲਾ ਕੇ, ਉਹ ਕੰਧ ਤੋੜ ਕੇ, ਕੰਧ ਪਾੜ ਕੇ, ਜਿਹਨੂੰ ਕਹਿੰਦੇ ਆ ਸੰਨ੍ਹ ਲਾ ਕੇ ਇਹਨਾਂ ਨੇ ਚੋਰੀ ਕੀਤੀ ਸੀ। ਔਰ ਇਹ ਬੜੀ ਸਨਸਨੀਖੇਜ਼ ਸੀਗਾ, ਕ੍ਰਾਈਮ ਸੀਗਾ, ਕਿਉਂਕਿ ਇਸ ਦੇ ਨਾਲ ਜਿਹੜਾ ਸੀਗਾ ਆਪਣੇ ਜਿਊਲਰ ਸ਼ਾਪ ਦੇ ਵਿੱਚ ਜਿਹੜੀ ਸੀਗੀ ਕਾਫੀ ਜਿਊਲਰ ਕਮਿਊਨਿਟੀ ਦੇ ਵਿੱਚ ਜਿਹੜਾ ਸੀਗਾ ਰੋਸ ਪਾਇਆ ਗਿਆ ਸੀਗਾ, ਕਿਉਂਕਿ ਇਮੀਡੀਏਟਲੀ ਇਸ ਤੋਂ ਪਹਿਲਾਂ ਵੀ ਇੱਕ ਸਾਡਾ ਸ਼ਹਿਰ ਦੇ ਵਿੱਚ ਹੋਇਆ ਸੀਗਾ ਕੇਸ, ਉਹ ਵੀ ਨੈਕਸਟ ਵਿਦਇਨ 24 ਆਵਰ ਅਸੀਂ ਜਿਹੜਾ ਸੀਗਾ ਉਹ ਕੇਸ ਸੋਲਵ ਕਰ ਲਿਆ ਸੀਗਾ ਔਰ ਨੈਕਸਟ ਇਹ ਕੇਸ ਹੋਇਆ ਔਰ ਇਹ ਵੀ ਜਿਹੜਾ ਕੇਸ ਹੈ ਟਰੇਸ ਕਰ ਲਿਆ ਗਿਆ। ਸੋ ਇਸ ਕਰਕੇ ਮੈਂ ਆਸ਼ਵਾਸਨ ਦਿੰਦਾ ਕਿ ਪੰਜਾਬ ਪੁਲਿਸ, ਅੰਮ੍ਰਿਤਸਰ ਦੀ ਪੁਲਿਸ ਜਿਹੜੀ ਹੈਗੀ ਆ ਆਪਣੇ ਬੈਸਟ ਐਫਰਟਸ ਦੇ ਨਾਲ ਜਿੰਨੇ ਵੀ ਕ੍ਰਾਈਮ ਹੁੰਦਾ ਹੈ ਉਹਨੂੰ ਟਰੇਸ ਕਰਨ ਦੇ ਲਈ ਜਦੋਜਹਿਦ ਕਰਕੇ ਜਲਦੀ ਉਹਨਾਂ ਨੂੰ ਜਿਹੜੀ ਹੈਗੀ ਆ। ਇਹਦੇ ਵਿੱਚ ਜੀ ਉਹ ਜਿਹੜਾ ਵਰਤਿਆ ਗਿਆ ਸੀਗਾ ਕੰਧ ਤੋੜਨ ਵਾਲਾ, ਉਹ ਵੈਪਨ ਲੱਭ ਲਿਆ ਗਿਆ ਹੈਗਾ ਜੀ। ਹੋਰ ਇਹਦੇ ਵਿੱਚ ਵੈਪਨ ਨਹੀਂ ਸੀ ਕੋਈ ਵਰਤਿਆ ਗਿਆ।
ਕਿੰਨੀ ਚਾਂਦੀ ਵਿਰਕ ਸਾਹਿਬ ਇਹਨਾਂ ਨੇ ਕੀਤੀ ਸੀ ਇੱਥੋਂ ਚੋਰੀ ਤੇ ਕਿੰਨੀ ਬਾਹਰ ਵੇਚੀ ਹੈ?
ਜਿਹੜੀ ਇਹਨਾਂ ਦੇ ਪੁੱਛਗਿੱਛ ਦੇ ਮੁਤਾਬਕ ਜਿਹੜੀ ਹੈਗੀ ਆ, ਉਹ ਜਿਹੜੀ ਹੈਗੀ ਆ ਉੱਥੇ ਜਾ ਕੇ ਪਤਾ ਲੱਗੇਗਾ ਹਜੇ ਕਿੰਨੀ ਐਗਜ਼ੈਕਟਲੀ ਕਿੰਨੀ ਹੈਗੀ ਆ, ਕਿਉਂਕਿ ਅਕਸਰ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਜਿਹੜਾ ਪੰਜਾਬੀ ਦੀ ਕਹਾਵਤ ਹੈ ਕਿ ਚੋਰਾਂ ਦੇ ਕੱਪੜੇ ਡਾਂਗਾਂ ਦੇ ਗਜ ਹੁੰਦੇ ਆ। ਜਦੋਂ ਚੋਰੀ ਕਰ ਲੈਂਦੇ ਆ ਤਾਂ ਫਿਰ ਇਹ ਜਾਣ ਲੱਗੇ ਜਦੋਂ ਵੇਚਣ ਲੱਗਦੇ ਆ, ਇਹਨਾਂ ਨੂੰ ਜੋ ਭਾਅ ਮਿਲਦਾ ਉਸ ਭਾਅ ਤੇ ਦੇ ਕੇ ਆ ਜਾਂਦੇ ਆ। ਦੇਖੋ, ਇਹ ਸਾਰੀਆਂ ਡਿਟੇਲਸ ਸਾਡਾ ਇਨਵੈਸਟੀਗੇਸ਼ਨਸ ਚੱਲ ਰਹੀਆਂ ਨੇ ਸਾਡੀਆਂ ਔਰ ਇਹ ਡਿਟੇਲਸ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਫਿਰ ਮੈਂ ਉਹ ਬੇਨਤੀ ਕਰਾਂਗਾ ਮੇਰਾ ਕੇਸ ਖਰਾਬ ਹੁੰਦਾ ਆ। ਸੋ ਐਗਜ਼ੈਕਟ ਜਿਹੜੀ ਚੀਜ਼ ਹੈਗੀ ਆ, ਬਾਕੀ ਬਹੁਤ ਜਲਦੀ ਤੁਹਾਨੂੰ ਬਾਕੀ ਵੀ ਰਿਕਵਰੀ ਕਰਕੇ ਅਸੀਂ ਤੁਹਾਨੂੰ ਪ੍ਰੈਸ ਨੋਟ ਦੇ ਜ਼ਰੂਰ
ਸਰ, ਅੰਮ੍ਰਿਤਸਰ ਦੇ ਵਿੱਚ ਵੀ ਇਹਨਾਂ ਨੇ ਵੇਚਿਆ ਕੁਝ?
ਦੇਖੋ, ਫਿਰ ਇਹ ਉਹੀ ਚੀਜ਼ ਹੈ ਜਿਹੜੀ ਹਜੇ ਕੇਸ ਇਨਵੈਸਟੀਗੇਸ਼ਨ ਪ੍ਰੋਗਰੈਸ ਦੇ ਵਿੱਚ ਹੈ, ਮੈਂ ਕੋਈ ਚੀਜ਼ ਲੀਕ ਨਹੀਂ ਕਰਨਾ ਚਾਹੁੰਦਾ।
ਤੇ ਜਿਹੜੀ ਕੰਧ ਦੇ ਵਿੱਚ ਇਹਨਾਂ ਨੇ ਸੇਨ ਕੀਤੀ, ਕਾਫੀ ਛੋਟਾ ਹੋਲ ਹੈਗਾ ਸੀ, ਇੱਕ ਨਾਰਮਲ ਪਰਸਨ ਲਈ ਪੋਸੀਬਲ ਹੁੰਦਾ ਲੰਘਣਾ।
ਜੀ।
ਫਿਰ ਇਹਨਾਂ ਨੇ ਕਿਸੇ ਬੱਚੇ ਨੂੰ ਵਿੱਚ ਵਰਤਿਆ ਸੀ ਕਿਸੇ ਨੂੰ ਵੀ ਆਪ ਹੀ ਲੰਘੇ?
ਨਹੀਂ, ਜਿਹੜਾ ਤੁਸੀਂ ਇਹਨਾਂ ਦੀ ਫਿਜ਼ੀਕ ਵੇਖੋਗੇ ਤਾਂ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਬੰਦਾ ਹੈਗਾ ਬਹੁਤ ਹੀ ਛੋਟੀ ਹਾਈਟ ਦਾ ਹੈਗਾ ਔਰ ਉਹ ਬਹੁਤ ਫੁਰਤੀਲਾ ਹੈਗਾ। ਉਹਦੀ ਜਿਹੜੀ ਮਤਲਬ ਕਿ ਫਿਜ਼ੀਕਲ ਫਿਜ਼ੀਕ ਇਸ ਤਰ੍ਹਾਂ ਦੀ ਹੈਗੀ ਹੈ ਕਿ ਬਹੁਤ ਛੋਟੇ ਹੋਲ ਦੇ ਵਿੱਚੋਂ ਉਹ ਲੰਘ ਸਕਦਾ।
ਸ਼ਾਪ ਦੇ ਅੰਦਰ ਇੱਕੋ ਬੰਦਾ ਗਿਆ ਜੀ? ਇੱਕੋ ਪਰਸਨ ਗਿਆ?
ਇਹਨਾਂ ਦੇ ਇੱਕੋ ਬੰਦਾ ਗਿਆ ਜੀ। ਔਰ ਇਸ ਤੇ ਸ਼ਾਪ ਦੇ ਵਿੱਚੋਂ ਇਹ DVR ਵੀ ਨਾਲ ਲੈ ਗਏ ਸੀਗੇ ਉਹਨਾਂ ਦਾ।